ਜੋ ਹਾਲਾਤ ਨੇ ਅੱਜ ਦੇ, ਮੈਂ ਪਹਿਲਾਂ ਉਹ ਬੇਨਤੀ ਕਰਦੇ, ਮੈਂ ਇੱਕ ਦੋ ਨੁਕਤਿਆਂ ਤੇ ਵਿਚਾਰ ਕਰਾਂਗੀ। ਸਮਾਗਮ ਦੀ ਸਮਾਪਤੀ ਹੋਈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਉਹ ਸਮਾਗਮ ਲਿਖਿਆ ਗਿਆ ਸੀ। ਸਮਾਗਮ ਦੀ ਸਮਾਪਤੀ ਤੋਂ ਬਾਅਦ ਗ੍ਰੰਥੀ ਵੀਰ ਨੇ ਬੇਨਤੀ ਕੀਤੀ। ਉਹ ਬੇਨਤੀ ਦੇ ਵਿੱਚ ਵੀਰ ਨੇ ਦੱਸਿਆ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ ਵੀ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਬੇਨਤੀ ਆਈ ਆ। ਸਕੂਲ ਦਾ ਪ੍ਰਿੰਸੀਪਲ ਬੇਨਤੀ ਕਰਵਾ ਰਿਹਾ ਸੀ ਵੀ ਜਿਹੜਾ ਸਕੂਲ ਦਾ ਗਰਾਊਂਡ ਹੈ ਨਾ, ਉਸ ਗਰਾਊਂਡ ਦੇ ਵਿੱਚ ਕਈ ਨੌਜਵਾਨ ਨਸ਼ਾ ਕਰਦੇ ਨੇ, ਉੱਥੇ ਬੈਠ ਕੇ ਨਾ ਨਸ਼ਾ ਕਰਕੇ ਆਉਂਦੇ ਨੇ, ਵੀ ਭਾਈ ਆਪੋ ਆਪਣੇ ਬੱਚਿਆਂ ਨੂੰ ਸਮਝਾ ਲਓ, ਕੱਲ੍ਹ ਨੂੰ ਜੇ ਕੋਈ ਫੜਿਆ ਗਿਆ ਅਸੀਂ ਐਕਸ਼ਨ ਲਵਾਂਗੇ, ਫੇਰ ਨਾ ਕਿਹੋ ਵੀ ਸਾਡੇ ਬੱਚੇ ਦੇ ਉੱਤੇ ਆ ਕਾਰਵਾਈ ਹੋਈ ਹੈ, ਤੁਸੀਂ ਪਹਿਲਾਂ ਹੀ ਆਪੋ ਆਪਣੇ ਬੱਚਿਆਂ ਨੂੰ ਸਮਝਾ ਲਵੋ। ਜਦੋਂ ਇਹ ਬੇਨਤੀ ਮੈਂ ਸੁਣੀ, ਕੰਨਾਂ ਦੇ ਵਿੱਚ ਆਵਾਜ਼ ਪਈ, ਕਿਉਂਕਿ ਸਮਾਗਮ ਦੀ ਸਮਾਪਤੀ ਤੋਂ ਨਾਲ ਹੀ ਇਹ ਬੇਨਤੀ ਕੀਤੀ ਗਈ ਸੀ। ਮੇਰਾ ਨਾ ਅੰਦਰ ਕੰਬ ਗਿਆ ਵੀ ਜਿਹੜੇ ਗਰਾਊਂਡ ਖੇਡਣ ਦੇ ਲਈ ਬਣਾਏ ਗਏ, ਜਿੱਥੇ ਸਰੀਰਾਂ ਨੂੰ ਕੰਬਾਇਆ ਜਾਣਾ ਸੀ, ਜਿੱਥੇ ਸਰੀਰ ਸੰਭਾਲੇ ਜਾਣੇ ਚਾਹੀਦੇ ਸੀ, ਉੱਥੇ ਬੈਠ ਕੇ ਵੀ ਨਸ਼ੇ ਹੋਣੇ ਸ਼ੁਰੂ ਹੋ ਗਏ। ਜਿਹੜੇ ਗਰਾਊਂਡਾਂ ਦੇ ਵਿੱਚੋਂ ਸਰੀਰ ਕਮਾ ਕੇ ਨੌਜਵਾਨ ਵੀਰਾਂ ਨੇ ਬਾਹਰ ਆਉਣਾ ਸੀ, ਉੱਥੇ ਨਸ਼ੇ ਕਰ ਰਹੇ ਨੇ ਵੀਰ ਬੈਠ ਕੇ। ਮਨ ਵਿੱਚ ਖਿਆਲ ਚੱਲਿਆ ਵੀ ਇਹ ਕਾਰਨ ਕਿਉਂ ਬਣ ਗਿਆ। ਸਰਕਾਰਾਂ ਦਾ ਤਾਂ ਚਲੋ ਕੰਮ ਹੀ ਏ ਨਸ਼ੇ ਨੂੰ ਬੜਾਵਾ ਦੇਣਾ, ਆਪਾਂ ਕਹਿੰਦੇ ਸਰਕਾਰਾਂ ਕੁਝ ਕਰਦੀਆਂ ਨਹੀਂ, ਇਹਨਾਂ ਦਾ ਤੇ ਕੰਮ ਹੀ ਇੱਦਾਂ ਦੇ ਤੇ ਪਹਿਲਾਂ ਤੋਂ ਹੀ ਹੁੰਦਾ ਆਇਆ ਜੀ। ਬਾਬਰ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਸਾਹਮਣੇ ਸ਼ਰਾਬ ਦਾ ਪਿਆਲਾ ਰੱਖਤਾ ਸੀ। ਇਹ ਤੇ ਗੁਰੂ ਪਿਤਾ ਜੀ ਨੇ ਦੱਸਿਆ ਨਾ ਵੀ ਪੁੱਤ ਇਹਨੂੰ ਹੱਥ ਨਾ ਲਾਈ। ਸਰਕਾਰ ਦਾ, ਹਕੂਮਤ ਕਰਨ ਵਾਲਿਆਂ ਦਾ ਤਾਂ ਕੰਮ ਹੀ ਇਹ ਹੈ। ਐਸਾ ਵੀ ਸਮਾਂ ਆਇਆ ਜਦੋਂ ਸ਼ਹੀਦ ਭਾਈ ਜੈ ਸਿੰਘ ਖਲਕਟ ਜੀ ਨੂੰ ਕਿਹਾ ਸੀ ਤੰਬਾਕੂ ਦੀ ਪੰਡ ਸਿਰ ਉੱਤੇ ਰੱਖ, ਤੇ ਉਹਨਾਂ ਸਾਫ਼ ਜਵਾਬ ਦਿੱਤਾ, ਕਹਿਣ ਲੱਗੇ ਸ਼ਹੀਦ ਹੋਣਾ ਪ੍ਰਵਾਨ ਹੈ, ਪੁੱਠੀ ਖੱਲ ਲਹਾ ਲਈ, ਪਰ ਤੰਬਾਕੂ ਦੀ ਪੰਡ ਸਿਰ ਤੇ ਨਹੀਂ ਰੱਖੀ। ਹਕੂਮਤ ਤੇ ਕਹਿੰਦੀ ਸੀ ਵੀ ਕਰੋ ਇੱਦਾਂ ਦੇ ਕੰਮ, ਇਨਾਮ ਵੀ ਦੇਵਾਂਗੇ, ਮੂੰਹੋਂ ਮੰਗੀ ਰਕਮ ਦੇਵਾਂਗੇ, ਪਰ ਆਪਣੀ ਖੱਲ ਲਹਾ ਲਈ। ਆਪਾਂ ਯਾਦ ਕਰਦੇ ਨਾ ਪੁੱਠੀਆਂ ਖੱਲਾਂ ਲਹਾਈਆਂ, ਪਰ ਤੰਬਾਕੂ ਇੱਕ ਨਸ਼ੇ ਨੂੰ ਸਿਰ ਤੇ ਨਹੀਂ ਰੱਖਿਆ, ਕਿਉਂਕਿ ਗੁਰੂ ਨਾਲ ਜੁੜੇ ਹੋਏ ਨੇ। ਅੱਜ ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ ਵੀ ਇਹ ਕੁਝ ਕਰਦੀਆਂ ਨਹੀਂ ਭਾਈ, ਇਹਨਾਂ ਦਾ ਤੇ ਕੰਮ ਹੀ ਇਹ ਹੈ, ਇਹ ਤੇ ਪਹਿਲਾਂ ਤੋਂ ਨਸ਼ਾ ਫੈਲਾਉਂਦੀਆਂ ਆਈਆਂ ਨੇ, ਨਸ਼ੇ ਦੇ ਨਾਂ 'ਤੇ ਇਹ ਵਢਾਵਾ ਦਿੰਦੀਆਂ ਆਈਆਂ ਨੇ। ਅਸੀਂ ਕੀ ਕਰ ਰਹੇ ਹਾਂ? ਅਸੀਂ ਆਪਣੇ ਵੱਲ ਵੇਖੀਏ ਕਿ ਅਸੀਂ ਬੱਚਿਆਂ ਨੂੰ ਐਸੇ ਗੁਰੂ ਜੀ ਨਾਲ ਜੋੜ ਰਹੇ ਹਾਂ ਜਿਹੜੇ ਗੁਰੂ ਜੀ ਸਮਝਾਉਂਦੇ ਨੇ, ਪੁੱਤ ਇਹਨੂੰ ਹੱਥ ਨਾ ਲਾਈ, ਇਹਨੂੰ ਪੀ ਕੇ ਤਾਂ ਮੱਤ ਮਾਰੀ ਜਾਂਦੀ ਆ।
ਪਰ ਸਾਡੇ ਹਾਲਾਤ ਕਿੱਦਾਂ ਦੇ ਨੇ? ਮੇਰੇ ਮਨ 'ਚ ਨਾ ਖਿਆਲ ਚੱਲਣਾ ਸ਼ੁਰੂ ਹੋ ਗਿਆ ਵੀ ਕਾਰਨ ਕੀ ਬਣ ਗਿਆ, ਸਕੂਲ ਦੇ ਗਰਾਊਂਡਾਂ ਦੇ ਵਿੱਚ ਵੀ ਨਸ਼ੇ ਹੋ ਰਹੇ ਨੇ। ਅਸੀਂ ਦੀਵਾਨ ਦੀ ਸਮਾਪਤੀ ਤੋਂ ਬਾਅਦ ਗੱਡੀ 'ਚ ਬੈਠੇ, ਪ੍ਰਸ਼ਾਦਾ ਪਾਣੀ ਛਕਣ ਤੋਂ ਬਾਅਦ, ਤੇ ਵੀਰ ਜੀ ਹੁਣਾਂ ਨੇ ਨਾ ਅਖਬਾਰ ਤੋਂ ਖਬਰ ਪੜ੍ਹੀ ਤੇ ਖਬਰ ਵੀ ਸਾਹਮਣੇ ਆਈ ਤੇ ਖਬਰ ਵੀ ਉਹਦੇ ਸੰਬੰਧ ਵਿੱਚ ਹੀ ਸੀ। ਆ ਜਗਰਾਉਂ ਇਲਾਕੇ ਦੇ ਵਿੱਚ ਇੱਕ ਪਖੰਡ ਦੀ ਜਗ੍ਹਾ ਹੈ, ਕਹਿੰਦੇ ਉੱਥੇ ਸ਼ਰਾਬ ਚੜ੍ਹਦੀ ਆ। ਵੇਖੋ, ਧਰਮ ਦੇ ਨਾਂ 'ਤੇ ਨਸ਼ੇ ਨੂੰ ਮਾਨਤਾ ਦਿੱਤੀ ਜਾ ਰਹੀ ਆ। ਤਾਂ ਸਾਡੇ ਇੱਦਾਂ ਹਾਲਾਤ ਹੋਏ ਨੇ। ਧਰਮ ਦੇ ਨਾਂ 'ਤੇ ਕੋਈ ਕਹਿੰਦੇ ਜੀ ਸਾਡੇ ਵਾਲੇ ਤੇ ਇੰਨੀਆਂ ਚਿਲਮਾਂ ਇੱਕੋ ਸਾਹ 'ਚ ਪੀ ਜਾਂਦਾ ਸੀ, ਕੋਈ ਕਹਿੰਦਾ ਸਾਡੇ ਵਾਲਾ ਇੰਨੀ ਸ਼ਰਾਬ ਪੀ ਜਾਂਦਾ ਸੀ। ਅਸੀਂ ਕਿੱਦਾਂ ਦੇ ਪੀਰ ਮੁਰਸ਼ਿਦ ਬਣਾਏ ਨੇ। ਤੇ ਉਸ ਅਖਬਾਰ 'ਚ ਲਿਖਿਆ ਸੀ ਵੀ ਜਿੱਥੇ ਇਹ ਮੇਲਾ ਲੱਗਦਾ, ਜਿੱਥੇ ਸ਼ਰਾਬ ਚੜ੍ਹਦੀ ਆ, ਉਹਦੀ ਪ੍ਰਾਪਤੀ ਕੀ ਆ, ਉਹਦੀ ਮਹਾਨਤਾ ਕੀ ਆ, ਉਹਦੀ ਬਹਾਦਰੀ ਕੀ ਆ। ਜਦੋਂ ਪੜ੍ਹਿਆ, ਪਤਾ ਲੱਗਿਆ, ਕਹਿੰਦੇ ਜੀ ਇਹ ਨਾ 1.25 ਲੱਖ ਬੋਤਲ ਸ਼ਰਾਬ ਦੀ ਪੀ ਗਏ ਸੀ। ਵੇਖੋ ਕਿੱਡੀ ਵੱਡੀ ਬਹਾਦਰੀ ਹੈ ਨਾ, 1.25 ਲੱਖ ਬੋਤਲ। ਕਹਿੰਦੇ ਫਿਰ ਇੱਕ ਸ਼ਰਧਾਲੂ ਆਇਆ ਹੋਰ ਬੋਤਲ ਲੈ ਕੇ, ਉਹ ਕਹਿੰਦਾ ਬਾਬਾ ਜੀ ਹੋਰ ਪੀ ਲਓ, ਤੇ ਉਹ ਕਹਿੰਦੇ ਵੀ ਨਹੀਂ ਬਸ ਮੇਰੀ ਤੇ ਪੂਰੀ ਹੋ ਗਈ। ਪੂਰੀ ਤਾਂ ਆਪੇ ਹੀ ਹੋ ਗਈ, 1.25 ਲੱਖ ਬੋਤਲ ਸ਼ਰਾਬ ਦੀ ਪੀ ਕੇ ਹਾਲਤ ਕੀ ਹੋਏ ਹੋਗੇ, ਸਰੀਰ ਦਾ ਹਾਲ ਕੀ ਹੋਇਆ ਹੋ। ਕਹਿੰਦੇ ਚੜ੍ਹਾਈ ਕਰ ਗਿਆ। ਹੁਣ ਇੰਨੀ ਸ਼ਰਾਬ ਪੀ ਕੇ ਫੇਫੜੇ ਗਲੀ ਹੋਣਗੇ ਨਾ। ਕਹਿੰਦੇ ਚੜ੍ਹਾਈ ਕਰ ਗਿਆ, ਫਿਰ ਉੱਥੇ ਸ਼ਰਾਬ ਚੜ੍ਹਨ ਲੱਗ ਗਈ। ਦੇਸ਼ਾਂ ਵਿਦੇਸ਼ਾਂ ਚੋਂ ਕਹਿੰਦੇ ਸਪੈਸ਼ਲ ਸ਼ਰਾਬ ਚੜ੍ਹਾਉਣ ਵਾਸਤੇ ਲੋਕੀ ਆਉਂਦੇ ਨੇ। ਹੈਰਾਨੀ ਦੀ ਹੱਦ ਨਾ ਰਹੀ ਜਦੋਂ ਅੱਗੇ ਪੜ੍ਹਿਆ, ਕਹਿੰਦੇ ਇੱਕ ਦਿਨ ਬੀਬੀਆਂ ਲਈ ਰਾਖਵਾਂ, ਜਦੋਂ ਬੀਬੀਆਂ ਵੀ ਸ਼ਰਾਬ ਦੀਆਂ ਬੋਤਲਾਂ ਚੜ੍ਹਾਉਣ ਆਉਂਦੀਆਂ ਨੇ। ਕਿੱਥੇ ਬਚਾਂਗੇ ਜੀ ਆਪਾਂ? ਭੁੱਲ ਗਏ ਨਾ ਗੁਰੂ ਨਾਨਕ ਸਾਹਿਬ ਜੀ ਦੇ ਪਰਉਪਕਾਰਾਂ ਨੂੰ। ਕਿੱਦਾਂ ਦੇ ਅਸੀਂ ਪੀਰ ਬਣਾਏ ਨੇ, ਕੋਈ ਰੋਡੂ ਸ਼ਾਹ, ਕੋਈ ਗੋਡੂ ਸ਼ਾਹ ਨਾਲ ਜੁੜਿਆ ਹੋਇਆ। ਸੁਚੇਤ ਹੋਈਏ, ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਵਾਰਸ ਹਾਂ। ਭੈਣੋ, ਸਾਡੇ ਹੱਕ 'ਚ ਕੇਵਲ ਗੁਰੂ ਨਾਨਕ ਸਾਹਿਬ ਜੀ ਖੜ੍ਹੇ ਨੇ, ਦੂਜਾ ਕੋਈ ਨਹੀਂ ਖੜ੍ਹਿਆ। ਇੱਥੇ ਬਰਾਬਰਤਾ ਦਾ ਹੱਕ ਮਿਲਿਆ। ਅਸੀਂ ਤਾਂ ਆਪਣੇ ਪੁੱਤਰਾਂ ਨੂੰ, ਆਪਣੇ ਜੀਵਨ ਸਾਥੀ ਨੂੰ, ਆਪਣੇ ਪਿਤਾ ਜੀ ਨੂੰ ਸਮਝਾਉਣਾ। ਅਸੀਂ ਆਪ ਸ਼ਰਾਬ ਦੀਆਂ ਬੋਤਲਾਂ ਲੈ ਕੇ ਜਾ ਰਹੇ ਹਾਂ। ਜਿਹੜੀਆਂ ਭੈਣਾਂ ਸੁਹਿਰਦ ਨੇ, ਤੁਸੀਂ ਤੇ ਸਿਆਣੇ ਬੈਠੇ, ਉਹਨਾਂ ਨੂੰ ਨਹੀਂ ਕਹਿ ਰਹੀ, ਜਿਹੜੇ ਕੁਝ ਕਰਦੇ ਆ ਨਾ ਉਹਨਾਂ ਤੱਕ ਆਪਾਂ ਆਵਾਜ਼ ਲੈ ਕੇ ਜਾਈਏ। ਹਰ ਸਿੱਖ ਪ੍ਰਚਾਰਕ ਬਣੇ। ਤੇ ਉੱਥੇ ਮੈਂ ਬੇਨਤੀ ਕੀਤੀ, ਮੈਂ ਕਿਹਾ ਜੇ ਇਹ ਹਾਲਾਤ ਨੇ ਨਾ ਵੀ ਸ਼ਰਾਬ ਪੀਣ ਵਾਲਿਆਂ ਨੂੰ ਲੋਕੀ ਮੰਨ ਰਹੇ ਨੇ, ਫਿਰ ਉਹ ਦਿਨ ਦੂਰ ਨਹੀਂ ਜਦੋਂ ਚਿੱਟਾ ਪੀਣ ਵਾਲਿਆਂ ਦੀ ਪੂਜਾ ਹੋਏਗੀ। ਉੱਥੇ ਚਿੱਟਾ ਚੜ੍ਹਿਆ ਕਰੂ, ਜਿਹੜਾ ਚਿੱਟਾ ਪੀ ਕੇ ਮਰ ਜੂ ਜੀ, ਇਹ ਬਾਬਾ ਜੀ ਹੋਏ ਨੇ, ਇੰਨਾ ਚਿੱਟਾ ਪੀ ਗਏ ਸੀ। ਅਸੀਂ ਤਾਂ ਹਜੇ ਬੋਲਿਆ ਹੀ ਸੀ, ਵੀਰ ਜੀ ਹੁਣਾਂ ਨੇ ਵੀਡੀਓ ਕੱਟ ਕੇ ਪਾਈ ਹੋਈ ਸੀ ਨੈੱਟ 'ਤੇ, ਇੰਨੇ ਨੂੰ ਫੋਨ ਆ ਗਿਆ। ਵੀਰ ਜੀ ਹੁਣਾਂ ਨਾਲ ਗੱਲ ਕੀਤੀ ਤੇ ਕਿਸੇ ਵੀਰ ਨੇ ਦੱਸਿਆ, ਕਹਿੰਦੇ ਜੀ ਚਿੱਟੇ ਵਾਲੇ ਬਾਬਾ ਜੀ ਵੀ ਆ ਗਏ ਨੇ, ਕੋਈ ਚਿੱਟਾ ਪੀਂਦਾ ਵੀ ਫੜਿਆ ਗਿਆ। ਆ ਡੇਰਿਆਂ 'ਚ ਇਹੀ ਕੁਝ ਹੁੰਦਾ ਜੀ। ਹੁਣ ਤੇ ਸਭ ਕੁਝ ਸਾਹਮਣੇ ਵੀ ਆ ਰਿਹਾ, ਪਤਾ ਨਹੀਂ ਕਿਉਂ ਸਾਡੀ ਮੱਤ ਮਾਰੀ ਗਈ, ਫਿਰ ਉੱਥੇ ਜਾਂਦੇ ਹਾਂ। ਮੈਂ ਤੇ ਹੈਰਾਨ ਆ ਉਹਨਾਂ ਲੋਕਾਂ 'ਤੇ ਜਿਹੜੇ ਆਪਣੀਆਂ ਧੀਆਂ ਭੈਣਾਂ ਨੂੰ ਡੇਰਿਆਂ 'ਚ ਭੇਜ ਦਿੰਦੇ ਨੇ। ਕੀ ਕੁਝ ਹੁੰਦਾ ਅੱਜ ਕੱਲ੍ਹ ਤੇ ਸਾਡੇ ਮੀਡੀਆ ਦਾ ਯੁੱਗ ਹੈ, ਸਭ ਕੁਝ ਸਾਹਮਣੇ ਆ ਰਿਹਾ। ਸੁਚੇਤ ਹੋਈਏ, ਇੱਥੇ ਨਸ਼ੇੜੀ ਹੀ ਬੈਠੇ ਨੇ।
ਤੇ ਜਿਹੜੇ ਰੱਬ ਦੇ ਭਗਤ ਹੁੰਦੇ ਆ ਨਾ, ਉਹ ਕਦੇ ਵੀ ਰੱਬ ਜੀ ਦੇ ਸ਼ਰੀਕ ਨਹੀਂ ਬਣਦੇ ਹੁੰਦੇ। ਮਾਨਵ ਕੀ ਟੇਕ ਬ੍ਰਿਥੀ ਸਭ ਜਾਨ, ਦੇਵਨ ਕੋ ਏਕੈ ਭਗਵਾਨ। ਜੇ ਚਾਹੁੰਦੇ ਹਾਂ ਅਸੀਂ ਆਪਣੀ ਆਉਣ ਵਾਲੀ ਪਨੀਰੀ ਨੂੰ ਬਚਾ ਲਈਏ, ਅਸੀਂ ਗੱਲ ਕਰਦੇ ਨਾ ਫਸਲਾਂ ਬਚਾਉਣੀਆਂ ਨੇ, ਫਸਲਾਂ ਦੇ ਨਾਲ ਨਾਲ ਨਸਲਾਂ ਨੂੰ ਵੀ ਬਚਾਉਣ ਦੀ ਲੋੜ ਹੈ। ਜੇ ਚਾਹੁੰਦੇ ਹਾਂ ਵੀ ਇਹ ਬਚ ਜਾਣ, ਇਹਨਾਂ ਨੂੰ ਗੁਰੂ ਪਿਤਾ ਜੀ ਦੀ ਸ਼ਰਨ ਵਿੱਚ ਲੈ ਕੇ ਆ ਜਾਈਏ, ਉਹ ਤਾਂ ਹੀ ਲਿਆਵਾਂਗੇ ਜੇ ਆਪ ਆਵਾਂਗੇ। ਕਈ ਵਾਰ ਤੇ ਮੈਂ ਵੇਖਦੀ ਹੁੰਦੀ ਹਾਂ ਸਮਾਜ ਦੇ ਵਿੱਚ, ਕੋਈ ਕਹਿੰਦਾ ਅਸੀਂ ਆਪਣੀ ਔਲਾਦ ਨੂੰ ਪੰਜਾਬੀ ਸੱਭਿਆਚਾਰ ਅਨੁਸਾਰ ਪਾਲ ਰਹੇ ਹਾਂ, ਗਿੱਧਾ, ਭੰਗੜਾ। ਅੱਜ ਕੱਲ੍ਹ ਵੇਖੋ ਨੈੱਟ ਦੇ ਉੱਤੇ ਨਾ ਸਾਰਾ ਪੰਜਾਬ ਹੀ ਨੱਚਣ ਲੱਗਿਆ ਹੋਇਆ ਵਿਰਲਿਆਂ ਨੂੰ ਛੱਡ ਕੇ। ਨਿੱਕੀਆਂ ਨਿੱਕੀਆਂ ਬੱਚੀਆਂ ਨੂੰ ਰੀਲਾਂ ਬਣਾ ਕੇ ਨਾ ਨੈੱਟ 'ਤੇ ਪਾਈਆਂ ਜਾ ਰਹੀਆਂ ਨੇ, ਛੋਟੀਆਂ ਛੋਟੀਆਂ ਬੱਚੀਆਂ ਦੀਆਂ। ਤੇ ਕਿਹਦੇ ਨਾਂ 'ਤੇ? ਕਹਿੰਦੇ ਆਜ਼ਾਦੀ ਆ। ਇੱਥੋਂ ਤੱਕ ਅਸੀਂ ਨਿਘਾਰ ਵੱਲ ਚਲੇ ਗਏ, ਆਜ਼ਾਦੀ ਦੇ ਨਾਂ ਉੱਤੇ ਆਪਣੇ ਅੰਗਾਂ ਦਾ ਪ੍ਰਦਰਸ਼ਨ ਵੀ ਕਰਨ ਲੱਗ ਗਏ। ਤੇ ਜੇ ਕੋਈ ਸਮਝਾਵੇ, ਕਹਿੰਦੇ ਜੀ ਬਰਾਬਰਤਾ ਦਾ ਹੱਕ ਹੈ, ਆਜ਼ਾਦੀ ਆ। ਇਹ ਆਜ਼ਾਦੀ ਨਹੀਂ ਹੁੰਦੀ। ਜਿੰਨਾ ਕੱਪੜਾ ਵਧਿਆ ਹੈ ਨਾ, ਓਨਾ ਨੰਗੇਜ਼ਵਾਦ ਵੱਧਦਾ ਜਾ ਰਿਹਾ ਹੈ। ਸੁਚੇਤ ਹੋਈਏ, ਆਜ਼ਾਦੀ ਲੈਣੀ ਆ ਤਾਂ ਇੱਥੇ ਮਿਲਦੀ ਆ। ਧਰਮ ਦੀ ਦੁਨੀਆ ਵਿੱਚ ਚੰਗੇ ਕੰਮਾਂ ਵਿੱਚ ਅੱਗੇ ਹੋਈਏ। ਜੇ ਵੀਰ ਕੀਰਤਨ ਕਰਦੇ ਆਪਾਂ ਵੀ ਕਰੀਏ, ਜੇ ਵੀਰ ਸੇਵਾ ਕਰਦੇ ਆ ਆਪਾਂ ਵੀ ਕਰੀਏ, ਜੇ ਵੀਰ ਕਥਾ ਕਰਦੇ ਨੇ, ਗੁਰਬਾਣੀ ਪੜ੍ਹਦੇ ਆ ਤੇ ਆਪਾਂ ਵੀ ਪੜ੍ਹਿਆ ਕਰੀਏ। ਬਠਿੰਡੇ ਇਲਾਕੇ 'ਚ ਇੱਕ ਪਿੰਡ ਹੈ, ਉੱਥੇ ਨਾ ਬੜੀ ਸੋਝੀ ਹੈ, ਬੜੀਆਂ ਜਾਗਰੂਕ ਸੰਗਤਾਂ ਨੇ। ਉੱਥੋਂ ਦੇ ਪ੍ਰਬੰਧਕਾਂ ਨੇ ਦੱਸਿਆ, ਕਹਿੰਦੇ ਜਿਵੇਂ ਵੀਰ ਰੌਲਾਂ ਲਾਉਂਦੇ ਆ ਨਾ ਗੁਰਬਾਣੀ, ਜਦੋਂ ਅਖੰਡ ਪਾਠ ਸਾਹਿਬ ਹੁੰਦਾ ਜਾਂ ਸਹਿਜ ਪਾਠ ਹੁੰਦਾ, ਉੱਥੇ ਵੱਡੇ ਵੱਡੇ ਘਰਾਂ ਦੀਆਂ ਧੀਆਂ ਭੈਣਾਂ ਜਿਨ੍ਹਾਂ ਦੇ 50-50 ਕਿੱਲੇ ਨੇ, ਕਿਸੇ ਦੇ 100-100 ਕਿੱਲੇ ਨੇ, ਕਹਿੰਦੇ ਉਹ ਵੀ ਲੋੜਵੰਦਾਂ ਦੇ ਘਰਾਂ ਵਿੱਚ ਜਾ ਕੇ ਨਿਸ਼ਕਾਮ ਸੇਵਾ ਕਰਕੇ ਆਉਂਦੀਆਂ ਵੀ ਅਸੀਂ ਬਾਣੀ ਪੜ੍ਹਨੀ ਆ। ਜੁੜੇ ਹੋਇਆਂ ਦੀ ਗੱਲ ਹੈ ਜੀ। ਉਹ ਮਾਤਾਵਾਂ ਭੈਣਾਂ ਇੱਧਰ ਭਾਗ ਲੈ ਰਹੀ ਹੈ, ਕਿੰਨੀ ਚੰਗੀ ਗੱਲ ਹੈ। ਇੱਕ ਪਿੰਡ ਵਿੱਚ ਅਸੀਂ ਗਏ, ਉੱਥੇ ਇੱਕ ਭੈਣ ਅੱਗੇ ਲੱਗ ਕੇ ਸਹਿਜ ਪਾਠ ਕਰਵਾ ਰਹੀ ਹੈ ਤੇ ਉੱਥੋਂ ਦੀਆਂ ਸਾਰੀਆਂ ਬੱਚੀਆਂ, ਨੂੰਹਾਂ, ਧੀਆਂ, ਭੈਣਾਂ, ਮਾਵਾਂ ਸਾਰੀਆਂ ਸਹਿਜ ਪਾਠ ਕਰਦੀਆਂ ਨੇ ਤੇ ਸਾਲ ਬਾਅਦ ਭੋਗ ਪਾਇਆ ਜਾਂਦਾ, ਸਨਮਾਨਿਤ ਕੀਤਾ ਜਾਂਦਾ। ਇੱਧਰਲੇ ਕਾਰਜਾਂ ਵਿੱਚ ਬਰਾਬਰਤਾ ਦਾ ਹੱਕ ਲਈਏ ਨਾ ਅਸੀਂ, ਗੁਰੂ ਨਾਨਕ ਪਾਤਸ਼ਾਹ ਜੀ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਈਏ। ਛੋਟੀਆਂ ਛੋਟੀਆਂ ਬੱਚੀਆਂ ਨੂੰ, ਬਿਰਲੇ ਨੇ ਜੋ ਕੋਈ ਕੰਮ ਦੀ ਗੱਲ ਪਾਉਂਦੇ ਹੁਣ ਨੈੱਟ ਦੇ ਉੱਤੇ, ਨਹੀਂ ਤੇ ਰੀਲਾਂ ਦੇ ਉੱਤੇ ਨੱਚ ਰਹੀਆਂ। ਕਹਿੰਦੇ ਜੀ ਪੰਜਾਬੀ ਸੱਭਿਆਚਾਰ ਅਨੁਸਾਰ ਬੱਚਿਆਂ ਦੀ ਪਰਵਰਿਸ਼ ਹੋ ਰਹੀ ਆ, ਗਿੱਧਾ, ਭੰਗੜਾ। ਕੋਈ ਕਹਿੰਦੇ ਅਸੀਂ ਪੱਛਮੀ ਸੱਭਿਆਚਾਰ ਨੂੰ ਸੰਭਾਲ ਲਿਆ। ਮੈਂ ਅਕਸਰ ਕਹਿੰਦੀ ਹੁੰਦੀ ਹਾਂ, ਨਾ ਤਾਂ ਸਾਨੂੰ ਪੰਜਾਬੀ ਸੱਭਿਆਚਾਰ ਦੇ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ, ਨਾ ਸਾਨੂੰ ਪੱਛਮੀ ਸੱਭਿਆਚਾਰ ਅਨੁਸਾਰ ਬੱਚੇ ਪਾਲਣ ਦੀ ਲੋੜ ਹੈ। ਸਾਡਾ ਇੱਕ ਆਪਣਾ ਸੱਭਿਆਚਾਰ ਹੈ ਅਨੰਦਪੁਰ ਸਾਹਿਬ ਦਾ, ਜੇ ਉਹਨੂੰ ਸਾਂਭ ਲਈਏ ਨਾ, ਦਿਨਾਂ 'ਚ ਹੀ ਚੜ੍ਹਦੀ ਕਲਾ ਹੋ ਜਾਣੀ ਆ। ਅਨੰਦਪੁਰ ਸਾਹਿਬ ਇਕੱਲੀ ਧਰਮਸ਼ਾਲਾ ਨਹੀਂ ਸੀ, ਇੱਥੇ ਨਿਸ਼ਾਨ ਸਾਹਿਬ ਝੁੱਲਦੇ ਰਹੇ ਨੇ ਅਤੇ ਝੁੱਲਦੇ ਰਹਿਣਗੇ, ਇੱਥੇ ਨਗਾਰੇ ਵੱਜਦੇ ਰਹੇ ਨੇ ਅਤੇ ਵੱਜਦੇ ਰਹਿਣਗੇ। ਅਸੀਂ ਆਪਣੇ ਸੱਭਿਆਚਾਰ ਨੂੰ ਸਾਂਭੀਏ, ਗੱਤਕਾ ਸਿਖਲਾਈ ਦੇ ਕੈਂਪ ਲੱਗਣ, ਗੁਰਬਾਣੀ ਸੰਥਿਆ ਦੀਆਂ ਕਲਾਸਾਂ ਲੱਗਣ, ਖੰਡੇ ਬਾਟੇ ਦੀ ਪਹੁਲ ਕੌਮੀ ਅੰਮ੍ਰਿਤ ਤਿਆਰ ਹੋਵੇ, ਆ ਦੀਵਾਨ ਸਜਣ। ਸੰਗਤ ਦੇ ਨਾਲ ਪ੍ਰਭਾਵ ਮਨ ਬਹੁਤ ਛੇਤੀ ਕਬੂਲਦਾ ਹੈ। ਸੰਗਤ ਕਰਨ ਦੇ ਨਾਲ ਸਤ ਸੰਗਤ ਹੋਣੀ ਚਾਹੀਦੀ ਆ। ਸਾਨੂੰ ਇੱਧਰਲੇ ਪਾਸੇ ਉੱਦਮ ਉਪਰਾਲੇ ਕਰਨੇ ਚਾਹੀਦੇ ਨੇ। ਜਿਵੇਂ ਕੋਈ ਟੂਰਨਾਮੈਂਟ ਕਰਵਾਉਂਦਾ ਨਾ, ਕਿ ਕਈ ਪਿੰਡਾਂ 'ਚ ਹੁੰਦਾ ਵੀ ਹਰ ਸਾਲ ਹੀ ਹੁੰਦਾ, ਪੱਕਾ ਹੀ ਹੁੰਦਾ। ਉੱਦਮ ਹੀ ਕਰਦੇ ਆ ਨਾ ਵੀਰ, ਚੰਗੀ ਗੱਲ ਹੈ, ਖੇਡਾਂ ਹੋਣੀਆਂ ਚਾਹੀਦੀਆਂ ਨੇ, ਪਰ ਖੇਡਾਂ ਵਿੱਚ ਨਸ਼ਾ ਨਹੀਂ ਹੋਣਾ ਚਾਹੀਦਾ। ਖੇਡਾਂ ਤਾਂ ਸਰੀਰ ਕਮਾਉਣ ਵਾਸਤੇ ਆ ਨਾ। ਸੁਣਨ ਵਿੱਚ ਆਉਂਦਾ, ਕਹਿੰਦੇ ਜੀ ਕਿ ਖੇਡਾਂ ਵਿੱਚ ਵੀ ਨਸ਼ੇ ਦੇ ਟੀਕੇ ਲਾਉਂਦੇ ਨੇ। ਸੁਚੇਤ ਹੋਈਏ, ਹਾਰ ਜਿੱਤ ਤਾਂ ਬਣੀ ਹੁੰਦੀ ਹੈ। ਜੇ ਖੇਡਾਂਗੇ ਜਿੱਤਾਂਗੇ ਵੀ ਅਤੇ ਹਾਰ ਵੀ ਹੋ ਸਕਦੀ ਹੈ। ਜੇ ਹਾਰਾਂਗੇ ਫਿਰ ਉੱਦਮ ਕਰਾਂਗੇ, ਪਰ ਇਕੱਲੀ ਜਿੱਤ ਨੂੰ ਲੈ ਕੇ ਬਹਿ ਜਾਣਾ ਅਤੇ ਨਸ਼ੇ ਵੱਲ ਤੁਰ ਪੈਣਾ, ਇਹ ਸਿਆਣਪ ਦੀ ਗੱਲ ਨਹੀਂ ਹੁੰਦੀ। ਹੁਣ ਵੇਖੋ, ਜਦੋਂ ਟੂਰਨਾਮੈਂਟ ਕਰਵਾਇਆ ਜਾਂਦਾ, ਇੱਕ ਉੱਦਮ ਕੀਤਾ ਜਾਂਦਾ ਵੀ ਸਰੀਰ ਕਮਾਏ ਜਾਣ। ਇਸੇ ਤਰ੍ਹਾਂ ਜਿੱਥੇ ਆਪਾਂ ਸਰੀਰ ਵੱਲ ਧਿਆਨ ਦੇਣਾ, ਇਹ ਵੀ ਜ਼ਰੂਰੀ ਆ, ਉੱਥੇ ਮਨ ਨੂੰ ਵੀ ਤਾਂ ਮਜ਼ਬੂਤ ਕਰਨਾ ਹੈ ਨਾ। ਅਤੇ ਮਨ ਨੂੰ ਮਜ਼ਬੂਤ ਕਰਨ ਦੇ ਲਈ ਸਤ ਸੰਗਤ ਵਰਗੇ ਉਪਰਾਲੇ ਵੀ ਹੋਣੇ ਚਾਹੀਦੇ ਨੇ, ਜਿੱਥੇ ਮਨ ਚਾਰਜ ਹੁੰਦਾ, ਮਨ ਨੂੰ ਸ਼ਕਤੀ ਮਿਲਦੀ ਆ, ਮਨ ਮਜ਼ਬੂਤ ਹੁੰਦਾ। ਇਸੇ ਕਰਕੇ ਤਾਂ ਪੜ੍ਹਿਆ ਜਾਂਦਾ ਨਾ, ਲਾਗਤੇ ਦੀਵਾਨ ਰਹੇ, ਗਾਵਤੇ ਸੁਜਾਨ ਰਹੇ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਦੀਵਾਨ ਲੱਗਦੇ ਰਹਿਣੇ ਚਾਹੀਦੇ ਨੇ, ਵੱਖ ਵੱਖ ਵਿਦਵਾਨ ਹਾਜ਼ਰੀਆਂ ਭਰਦੇ ਰਹਿਣ ਅਤੇ ਗੁਰੂ ਘਰ ਦੇ ਨਿਸ਼ਾਨ ਹਮੇਸ਼ਾ ਝੁੱਲਦੇ ਰਹਿਣ, ਜਿਹੜੇ ਸਭ ਨੂੰ ਆਵਾਜ਼ਾਂ ਮਾਰਦੇ ਨੇ। ਸੋ ਬੱਚਿਆਂ ਨੂੰ ਆਪਾਂ ਜੋ ਅਨੰਦਪੁਰ ਸਾਹਿਬ ਦਾ ਸੱਭਿਆਚਾਰ ਹੈ ਉਹਦੇ ਅਨੁਸਾਰ ਪਾਲਣਾ ਸ਼ੁਰੂ ਕਰੀਏ, ਤਾਂ ਜਾ ਕੇ ਬਚਾਂਗੇ, ਨਹੀਂ ਤੇ ਜੋ ਹਾਲਾਤ ਨੇ ਆਪਣੇ ਸਾਹਮਣੇ ਨੇ। ਸੁਚੇਤ ਹੋਈਏ।